ਸਤਿ ਸ਼੍ਰੀ ਅਕਾਲ ਵੀਰੋ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਸਾਰੇ ਠੀਕ ਹੋਣਗੇ। ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਵਿੱਚ। ਸਵੇਰ ਸਵੇਰ ਦਾ ਟਾਈਮ ਆ ਤੇ ਮੌਸਮ ਬਹੁਤ ਹੀ ਵਧੀਆ ਹੋ ਗਿਆ ਆ ਤੇ ਆਪਾਂ ਸੋਚਿਆ ਅੱਜ ਦਾ ਵਲੌਗ ਆਪਾਂ ਕਰਦੇ ਹਾਂ ਸਟਾਰਟ। ਤੇ ਆਜੋ ਕਰਦੇ ਹਾਂ ਵਲੌਗ ਅੱਜ ਦਾ ਸਟਾਰਟ। ਮੌਸਮ ਵੀ ਬਹੁਤ ਹੀ ਜ਼ਿਆਦਾ ਵਧੀਆ ਹੋ ਚੁੱਕਿਆ ਹੈ, ਕਿਉਂਕਿ 2-3 ਦਿਨ ਪਹਿਲਾਂ ਆਪਾਂ ਵੀਡੀਓ ਬਣਾਈ ਸੀ ਕਿ ਮੌਸਮ ਵਧੀਆ ਸੀ, ਮੌਸਮ ਵਧੀਆ ਹੋਇਆ ਸੀ, ਪਰ ਇੰਨਾ ਵਧੀਆ ਨਹੀਂ ਹੋਇਆ ਸੀ ਜਿੰਨਾ ਅੱਜ ਹੋ ਗਿਆ ਆ। ਐ ਪੂਰਾ ਮੌਸਮ ਜਿਵੇਂ ਕਹਿ ਲਓ ਠੰਡਾ ਠਾਰ ਹੋ ਗਿਆ ਆ, ਨਿੱਕੀ ਨਿੱਕੀ ਬਾਰਿਸ਼ ਪੈ ਰਹੀ ਆ, ਐਨ ਪੂਰਾ ਸਕੂਨ ਵਾਲਾ ਮੌਸਮ ਹੋ ਗਿਆ ਹੈ। ਮੈਂ ਕਹਿੰਦਾ ਪੂਰਾ ਸਿਰਾ ਲੱਗ ਗਿਆ ਅੱਜ ਤਾਂ, ਕਿਉਂਕਿ ਕਾਫੀ ਦਿਨਾਂ ਤੋਂ ਉਡੀਕ ਸੀ ਇਸ ਬਾਰਿਸ਼ ਦੀ, ਤਾਂ ਉਹ ਅੱਜ ਉਡੀਕ ਖਤਮ ਹੋ ਗਈ ਆ। ਹੋਰਾਂ ਇਲਾਕਿਆਂ ਦੇ ਵਿੱਚ ਤਾਂ ਬਹੁਤ ਟਾਈਮ ਪਹਿਲਾਂ ਤੋਂ ਹੀ ਬਾਰਿਸ਼ ਵਗੈਰਾ ਹੋ ਰਹੀ ਆ, ਪਰ ਆਪਣੇ ਇੱਧਰ ਕਮੀ ਸੀ, ਤਾਂ ਉਹ ਕਮੀ ਵੀ ਅੱਜ ਪੂਰੀ ਹੋ ਗਈ ਆ। ਤਾਂ ਪੌਦਿਆਂ ਨੂੰ ਵੀ ਕਾਫੀ ਜਿੱਦਾਂ ਕਹਿ ਲਈਏ ਸਕੂਨ ਮਿਲਿਆ ਆ। ਤਾਂ ਇਹ ਵੀਰੋ ਆਪਣੇ ਪਿੰਡ ਦੇ ਸਾਬਕਾ ਸਰਪੰਚ ਵੱਲੋਂ ਜੋ ਦਰਖਤ ਲਗਾਇਆ ਸੀ, ਤਾਂ ਬਹੁਤ ਜ਼ਿਆਦਾ ਇਹਦੀ ਆਪਾਂ ਨੇ ਸਾਂਭ ਸੰਭਾਲ ਕੀਤੀ ਆ ਤੇ ਅੱਜ ਬਹੁਤ ਵਧੀਆ ਇਹ ਦਰਖਤ ਹੋ ਚੁੱਕਿਆ ਆ। ਅਕਸਰ ਹੀ ਆਪਾਂ ਕਦੇ ਨਾ ਕਦੇ ਇਹਦਾ ਜ਼ਿਕਰ ਵੀਡੀਓ ਦੇ ਵਿੱਚ ਕਰਦੇ ਰਹਿੰਦੇ ਹਾਂ, ਪਰ ਅੱਜ ਮੌਸਮ ਵਧੀਆ ਹੋਣ ਕਰਕੇ ਆਪਾਂ ਨੂੰ ਦੁਬਾਰਾ ਤੋਂ ਫਿਰ ਮਨ ਹੋਇਆ ਕਿ ਇਹਨੂੰ ਆਪਾਂ ਜ਼ਰੂਰ ਵੀਡੀਓ ਦੇ ਵਿੱਚ ਲੈ ਕੇ ਆਈਏ, ਕਿਉਂਕਿ ਪਹਿਲੀ ਤਾਂ ਗੱਲ ਇਹ ਹੈ, ਝੂਲਦਾ ਹੋਇਆ ਹੀ ਬਹੁਤ ਸੋਹਣਾ ਲੱਗ ਰਿਹਾ ਵਾ। ਤੇ ਦੂਸਰਾ, ਰੱਬ ਨੇ ਵੀ ਅੱਜ ਬਹੁਤ ਵਧੀਆ ਜੋ ਮੌਸਮ ਬਣਾਤਾ ਹੈ, ਵਧੀਆ ਮੌਸਮ ਹੋਣ ਕਰਕੇ ਪੂਰਾ ਅੱਜ ਦਿਲ ਬਾਗੋ ਬਾਗ ਹੋ ਗਿਆ ਹੈ। ਇੱਦਾਂ ਹੀ ਬਸ ਅੱਜ ਨਿੱਕੀ ਨਿੱਕੀ ਬਾਰਿਸ਼ ਹੁੰਦੀ ਰਹੇ, ਕੰਮ ਕਾਰ ਵਾਲੇ ਬੰਦਿਆਂ ਵਾਸਤੇ ਔਖਾ ਹੋ ਜਾਏਗਾ, ਪਰ ਜਿਨ੍ਹਾਂ ਲੋਕਾਂ ਨੇ ਖੇਤਾਂ ਦੇ ਵਿੱਚ ਕੰਮ ਕਰਨੇ ਆ, ਉਹਨਾਂ ਲਈ ਬਹੁਤ ਜ਼ਿਆਦਾ ਸੌਖਾ ਆ। ਜਿਨ੍ਹਾਂ ਲੋਕਾਂ ਨੇ ਕੋਈ ਮਿਸਤਰੀਆਂ ਨਾਲ ਜਾ ਕੇ ਕੰਮ ਕਰਨਾ ਆ ਜਾਂ ਫਿਰ ਕੋਈ ਹੋਰ ਇੱਦਾਂ ਦਾ ਕੰਮ ਆ ਕਿ ਜਿਹੜਾ ਉਹਨਾਂ ਖੇਤਾਂ ਤੋਂ ਇਲਾਵਾ ਕਰਨਾ, ਤਾਂ ਉਹਨਾਂ ਲਈ ਔਖਾ ਆ, ਪਰ ਖੇਤਾਂ ਵਾਲਿਆਂ ਵਾਸਤੇ ਬਹੁਤ ਹੀ ਵਧੀਆ ਹੋ ਗਿਆ, ਕਿਉਂਕਿ ਝੋਨਾ ਅਜੇ ਲੱਗ ਰਿਹਾ ਵਾ ਤੇ ਝੋਨਾ ਲਾਉਣ ਵਾਲੇ ਲੋਕਾਂ ਨੂੰ ਕਾਫੀ ਹੱਦ ਤੱਕ ਜੋ ਗਰਮੀ ਦਾ ਸਾਹਮਣਾ ਕਰਨਾ ਪੈਂਦਾ ਹੈ, ਪਰ ਅੱਜ ਦਾ ਜੋ ਮੌਸਮ ਹੋ ਗਿਆ ਆ, ਤਾਂ ਇੱਕ ਵਾਰ ਸਾਰੀ ਗਰਮੀ ਗੁਰਮੀ ਦੂਰ ਹੋ ਗਈ ਆ। ਤੇ ਦੇਖਦੇ ਹਾਂ ਅੱਜ ਦਾ ਦਿਨ ਕਿੱਦਾਂ ਦਾ ਗੁਜ਼ਰਦਾ ਹੈ, ਕਿਉਂ ਬਾਰਿਸ਼ ਚੱਲ ਰਹੀ ਆ, ਆਪਾਂ ਬਾਰਿਸ਼ ਦੇ ਵਿੱਚ ਇੰਜੋਏ ਕਰ ਰਹੇ ਹਾਂ।
ਤਾਂ ਦੋਸਤੋ, ਮੌਸਮ ਬਹੁਤ ਵਧੀਆ ਰਿਹਾ ਅੱਜ ਦਾ, ਤੇ ਮੀਂਹ ਵੀ ਘੰਟਾ ਸਵਾ ਚੱਲੀ ਗਿਆ ਨਿੱਕਾ ਨਿੱਕਾ, ਤੇ ਇੰਨੇ ਨਾਲ ਕਾਫੀ ਜਿੱਦਾਂ ਕਹਿ ਲਈਏ ਗਰਮੀ ਤੋਂ ਲੋਕਾਂ ਨੂੰ ਰਾਹਤ ਮਿਲੀ ਆ। ਤੇ ਉਹਦੇ ਨਾਲ ਹੀ ਜਿਨ੍ਹਾਂ ਲੋਕਾਂ ਨੇ ਹਾਲੇ ਤੱਕ ਵੀ ਝੋਨਾ ਨਹੀਂ ਲਗਾਇਆ, ਕਿਉਂਕਿ ਜਿਨ੍ਹਾਂ ਦੀ ਜ਼ਮੀਨ ਦੇ ਵਿੱਚ ਅਜੇ ਤੱਕ ਪਾਣੀ ਨਹੀਂ ਛੱਡਿਆ, ਤਾਂ ਉਹਨਾਂ ਦੀਆਂ ਜ਼ਮੀਨਾਂ ਦੇ ਵਿੱਚ ਪਾਣੀ ਵੀ ਇੱਕ ਵਾਰ ਉਤਲੇ ਲੈਵਲ ਦਾ ਵੱਤਰ ਹੋ ਗਿਆ ਆ। ਹੁਣ ਜਦੋਂ ਹੀ ਇੱਕ ਅੱਧੇ ਦਿਨ ਤੱਕ ਉਹ ਪਾਣੀ ਛੱਡਦੇ ਆ, ਤਾਂ ਜੋ ਉਹਨਾਂ ਦਾ ਵਾਹਣ ਆ ਪਾਣੀ ਨਾਲ ਜਲਦੀ ਭਰਿਆ ਜਾਏਗਾ। ਅਗਰ ਸੁੱਕੇ ਵਾਹਣ ਨੂੰ ਭਰਨਾ ਉਹਨਾਂ ਨੂੰ ਕਾਫੀ ਜਿੱਦਾਂ ਕਹਿ ਲਓ ਔਖਾ ਸੀ। ਦੱਸ ਕੀ ਕਹਿਣਾ ਵਾ? ਬੋਲ। ਗੱਲ ਕਰ ਜਿਹੜੀ ਕਰਨੀ ਇੱਥੇ ਵਿੱਚ ਬੋਲ। ਇੱਥੋਂ ਬੋਲੋ। ਤਾਂ ਕੀਰਤ ਵੀ ਆਪਣੇ ਨਾਲ ਖੇਤ ਆਇਆ ਆ। 3 ਦਿਨ ਲਗਾਤਾਰ ਹੋ ਗਏ ਆ ਆਪਾਂ ਖੇਤ ਆਉਂਦੇ ਪਏ ਨੂੰ। ਤੇ ਆਪਾਂ ਗੱਲ ਕਰਦੇ ਸੀਗੇ ਜ਼ਮੀਨਾਂ ਦੇ ਵਿੱਚ ਪਾਣੀ ਦੀ, ਕਿਉਂਕਿ ਉਤਲੇ ਲੈਵਲ ਦਾ ਵੱਤਰ ਹੋਣ ਕਰਕੇ ਵੀ ਜ਼ਮੀਨ ਨੂੰ ਕਾਫੀ ਪਾਣੀ ਦੀ ਇਸ ਤੋਂ ਬਾਅਦ ਘੱਟ ਲੋੜ ਪਏਗੀ, ਤਾਂ ਕੱਦੂ ਜਲਦੀ ਹੋ ਜਾਏਗਾ ਜ਼ਮੀਨ, ਕਿਉਂਕਿ ਵਾਹਣ 'ਚ ਪਾਣੀ ਜਲਦੀ ਭਰਿਆ ਜਾਏਗਾ। ਤੇ ਜਦੋਂ ਆਪਾਂ ਪਹਿਲੇ ਦਿਨ ਪੱਠੇ ਵੱਢਣ ਆਏ ਸੀ, ਜੋ ਆਪਾਂ ਵੇਚਣ ਵਾਸਤੇ ਲੈ ਆਏ ਸੀਗੇ, ਤਾਂ ਕੀਰਤ ਕਹਿੰਦਾ ਆ ਵੀਡੀਓ ਮੈਂ ਬਣਾਉਣੀ ਆ, ਤੇ ਮੈਂ ਇਹਨੂੰ ਕਹਿੰਦਾ ਕਿ ਤੂੰ ਇਹਦੇ ਵਿੱਚ ਹੀ ਕੈਮਰੇ ਤੇ ਬੋਲ ਦੇ। ਤਾਂ ਬੋਲੋ ਕਾਕਾ ਜੀ, ਕਰੋ ਗੱਲ। ਤਾਂ ਬਹੁਤ ਹੀ ਗੰਦਾ ਬੱਚਾ ਆ। ਮੈਨੂੰ ਗੱਲ ਕਰ ਲੈਣ ਦੇ, ਫਿਰ ਦੇ ਦਾਂਗਾ। ਤੇ ਪਹਿਲੇ ਦਿਨ ਜੋ ਆਪਾਂ ਪੱਠੇ ਲੈ ਕੇ ਗਏ ਸੀ ਤਾਂ ਆਪਣੇ 7 ਤੋਂ ਲੈ ਕੇ 8 ਮਣ ਪੱਠੇ ਹੋ ਗਏ ਸੀ, ਕਿਉਂਕਿ ਆਪਾਂ 20-20 ਕਿਲੋ ਦੇ ਹਿਸਾਬ ਨਾਲ ਪੱਠੇ ਵੱਢੇ ਸੀ, ਢੇਰੀਆਂ ਜੋ ਆਪਾਂ ਬੰਨ੍ਹੀਆਂ ਸੀ। ਤਾਂ 14 ਆਪਾਂ ਨੇ ਢੇਰੀਆਂ ਵੱਢੀਆਂ ਸੀ, 14 ਜਾਂ 15, ਤੇ ਉਹਦੇ ਵਿੱਚੋਂ ਵੀ ਆਪਾਂ ਦੋ ਢੇਰੀਆਂ ਖੇਤ ਹੀ ਰੱਖ ਕੇ ਗਏ ਸੀ ਤੇ ਫਿਰ ਵੀ 8 ਕੁ ਮਣ ਪੱਠੇ ਹੋ ਗਏ ਸੀ। ਤੇ ਅਗਲੇ ਦਿਨ ਫਿਰ ਆਪਾਂ ਪੱਠੇ ਜਿੱਦਾਂ ਕਹਿ ਲਈਏ ਕੱਲ੍ਹ ਵੱਢੇ ਸੀ, ਤਾਂ ਕੱਲ੍ਹ ਵੀ ਆਪਣੇ 8 ਕੁ ਮਣ ਪੱਠੇ ਹੋ ਗਏ, ਜੋ ਅੱਜ ਸੁਬਹ ਵੇਚ ਕੇ ਆਏ ਆ। ਤੇ ਅੱਜ ਹੁਣ ਤੀਸਰੇ ਦਿਨ ਨੂੰ ਆ ਗਏ ਆ। ਤੇ ਇਹ ਪਿੱਛੇ ਜਿੰਨਾ ਜਗ੍ਹਾ ਖਾਲੀ ਹੋਇਆ ਦਿਖ ਰਿਹਾ ਵਾ, ਇਹ ਆਪਾਂ 2 ਦਿਨਾਂ 'ਚ ਪੱਠੇ ਖਤਮ ਕੀਤੇ ਆ। ਤੇ ਤੀਸਰੇ ਦਿਨ 'ਚ ਅੱਜ ਦੁਬਾਰਾ ਆਪਾਂ ਵੱਢਾਂਗੇ ਤੇ ਇਹ ਵੀ ਪੱਠੇ ਆਪਾਂ ਮੰਡੀ ਲਿਜਾ ਕੇ ਵੇਚਣੇ ਈ ਆ, ਕਿਉਂਕਿ ਇਹਨਾਂ ਦੇ ਵਿੱਚੋਂ ਹੀ ਦੋ ਕੁ ਪੰਡਾਂ ਆਪਾਂ ਘਰ ਵਾਸਤੇ ਰੱਖ ਲੈਂਦੇ ਆ, ਤਾਂ ਬਾਕੀ ਪੱਠੇ ਆਪਾਂ ਸਾਰੇ ਮੰਡੀ ਲੈ ਜਾਂਦੇ ਆ, ਜੋ ਵਜ਼ਨ ਵਿੱਚ 7 ਤੋਂ 8 ਮਣ ਪੱਠੇ ਹੋ ਜਾਂਦੇ ਆ। ਰੇਟ ਵੀ ਚੰਗਾ ਆ ਤੇ ਕਿਉਂਕਿ ਪੱਠੇ ਜ਼ਿਆਦਾ ਆ ਤਾਂ ਇਸ ਕਰਕੇ ਵੇਚ ਰਹੇ ਆ, ਅਦਰਵਾਈਜ਼ ਆਪਾਂ ਆਪਦੇ ਡੰਗਰਾਂ ਵਾਸਤੇ ਪੱਠੇ ਲੈ ਕੇ ਜਾਂਦੇ ਹੁੰਦੇ ਆ। ਤਾਂ ਇਹ ਪੱਠੇ ਆਪਾਂ ਟਰਾਲੀ ਦੇ ਉੱਪਰ ਲੱਦੇ ਆ, ਜੋ ਕਿ ਅੱਜ ਪੰਡ ਭਰ ਭਰ ਕੇ ਆਪਾਂ ਨੇ ਬੰਨ੍ਹੀ ਆ ਤੇ ਲਗਭਗ 4 ਮਣ ਦੇ ਕਰੀਬ ਆਪਣੇ ਪੱਠੇ ਹੈਗੇ ਆ। ਤੇ ਆਪਾਂ ਅੱਜ ਪੱਠੇ ਚੱਕ ਚੱਕ ਕੇ ਟਰਾਲੀ ਤੱਕ ਲੈ ਕੇ ਹੀ ਆਏ ਸੀ ਤੇ ਹਾਲ ਐਦਾਂ ਦਾ ਹੋ ਗਿਆ ਆ। ਤੇ ਗਿੱਲੀ ਸੜਕ ਹੋਣ ਕਰਕੇ ਟਰਾਲੀ ਵੀ ਅੱਜ ਔਖੀ ਜਾ ਰਹੀ ਆ। ਜਿੱਦਾਂ ਪਹਿਲਾਂ ਦੋ ਦਿਨ ਆਪਾਂ ਲੈ ਕੇ ਜਾਂਦੇ ਰਹੇ ਹਾਂ, ਉਸ ਨਾਲੋਂ ਕਿਤੇ ਜ਼ਿਆਦਾ ਔਖੀ ਆ, ਕਿਉਂਕਿ ਸੜਕ ਦਾ ਰਾਹ ਥੋੜ੍ਹਾ ਆ, ਤਾਂ ਉਹਦੇ ਕਰਕੇ ਫਿਰ ਦਿੱਕਤ ਜ਼ਿਆਦਾ ਆਉਂਦੀ ਆ। ਤੇ ਹੁਣ ਧੱਕਾ ਲਾ ਲਾ ਕੇ ਇਹਨੂੰ ਬਾਹਰ ਲੈ ਕੇ ਜਾਣਾ ਪਏਗਾ ਪੱਕੀ ਸੜਕ ਤੱਕ। ਤੇ ਲਾਉਂਦੇ ਆ ਟਰਾਲੀ ਨੂੰ ਧੱਕਾ ਤੇ ਕਰਦੇ ਆ ਬਾਕੀ ਦੀ ਗੱਲਬਾਤ ਬਾਅਦ ਵਿੱਚ। ਤਾਂ ਇੱਕ ਗੇੜਾ ਜੋ ਆਪਾਂ 4 ਕੁ ਮਣ ਪੱਠੇ ਟਰਾਲੀ ਤੇ ਲੱਦ ਕੇ ਤੇ ਪੱਕੀ ਸੜਕ ਦੇ ਕਿਨਾਰੇ ਆਪਾਂ ਲਿਜਾ ਕੇ ਰੱਖ ਦਿੱਤੇ ਆ, ਕਿਉਂਕਿ ਕੱਚੀ ਸੜਕ ਹੋਣ ਕਰਕੇ ਮੋਟਰਸਾਈਕਲ ਸਲਿੱਪ ਹੀ ਮਾਰੀ ਜਾਂਦਾ ਆ, ਜ਼ੋਰ ਉਹਦਾ ਪੂਰਾ ਗਾਂਹ ਵੱਲ ਨੂੰ ਲੱਗ ਨਹੀਂ ਰਿਹਾ, ਤਾਂ ਇਸ ਕਰਕੇ ਕਾਫੀ ਔਖਾ ਹੋਣਾ ਪਿਆ ਆ। ਤਾਂ ਫਿਰ ਟਰਾਲੀ ਨੂੰ ਪਿੱਛੋਂ ਧੱਕਾ ਲਾ ਲਾ ਕੇ ਉਹਦਾ ਪੂਰਾ ਜ਼ੋਰ ਬਣਾਇਆ ਆ, ਤਾਂ ਜਿਹਦੇ ਕਰਕੇ ਟਰਾਲੀ ਆਪਣੀ 5 ਕਿੱਲੇ ਵਾਟ ਜੋ ਕਿ ਕੱਚਾ ਰਸਤਾ ਤੈਅ ਕਰਕੇ ਤੇ ਪੱਕੀ ਸੜਕ ਦੇ ਕਿਨਾਰੇ ਪਹੁੰਚੀ ਸੀ। ਤਾਂ ਪਿੱਛੇ ਫਿਰ ਤੋਂ ਇੱਕ ਗੇੜਾ ਹੋਰ ਲਾਉਣ ਲਈ ਆ ਰਹੇ ਆ ਫਾਦਰ ਸਾਹਿਬ ਪਿੱਛੇ ਟਰਾਲੀ ਲੈ ਕੇ। ਤੇ ਆਹ ਹਾਲ ਆ ਸੜਕ ਦਾ, ਕਿਉਂਕਿ ਇੱਕ ਕਾਰਨ ਇਹ ਵੀ ਆ, ਚਲੋ ਮੀਂਹ ਆਇਆ ਕੁਦਰਤੀ ਆ, ਬਹੁਤ ਵਧੀਆ ਹੋ ਗਿਆ, ਕਿਉਂਕਿ ਗਰਮੀ ਤੋਂ ਰਾਹਤ ਮਿਲੀ ਆ। ਪਰ ਇਹ ਜੋ ਰਸਤਾ ਆ, ਰਸਤਾ ਲਗਭਗ 3 ਕਰਮਾਂ ਦਾ ਜੋ ਰਸਤਾ ਆ, ਤਾਂ ਜਿਹਦੇ ਵਿੱਚੋਂ ਨਾਲ ਲੱਗਦੇ ਜ਼ਿਮੀਂਦਾਰ ਨੇ, ਪਹਿਲਾਂ ਵੀ ਮੈਂ ਗੱਲ ਕਰਦਾ ਹੁੰਦਾ ਕਿ ਕਾਫੀ ਸਾਰੀ ਜ਼ਮੀਨ ਆਪਦੀ, ਸੌਰੀ, ਕਾਫੀ ਸਾਰੀ ਜੋ ਸੜਕ ਦੀ ਜਗ੍ਹਾ ਆਪਦੀ ਜ਼ਮੀਨ ਦੇ ਵਿੱਚ ਵਹਿ ਕੀਤੀ ਹੋਈ ਆ, ਤੇ ਉਹਦੇ ਨਾਲ ਨਾਲ ਹੀ ਇਹ ਖਾਲਾ ਵੀ ਤੁਹਾਨੂੰ ਨਜ਼ਰ ਆਉਂਦਾ ਹੋਣਾ ਆ।
ਆਹ ਹਾਲ ਮੋਟਰਸਾਈਕਲ ਤੇ ਹੋ ਰਿਹਾ। ਹੁਣ ਫਿਰ ਇੱਥੇ ਖੜ੍ਹ ਗਿਆ, ਜਗ੍ਹਾ ਐਨ ਪੂਰੀ ਗਿੱਲੀ ਆ ਤੇ ਐਦਾਂ ਸਲਿੱਪ ਮਾਰ ਮਾਰ ਕੇ ਮੋਟਰਸਾਈਕਲ ਜਾ ਰਿਹਾ, ਕਿਉਂਕਿ ਹੁਣ ਤਾਂ ਟਰਾਲੀ ਵੀ ਖਾਲੀ ਆ, ਵਜ਼ਨ ਪਿੱਛੇ ਹੈ ਨਹੀਂ, ਬਸ ਟਰਾਲੀ ਦਾ ਹੀ ਵਜ਼ਨ ਆ ਜੋ ਵੀ ਹੈਗਾ। ਤਾਂ ਜਦੋਂ ਮੋਟਰਸਾਈਕਲ ਬਾਹਰ ਨੂੰ ਆ ਰਿਹਾ ਤੇ ਟਰਾਲੀ ਐਨ ਪੂਰੀ ਕਿਨਾਰੇ ਤੇ ਜਾ ਰਹੀ ਹੈ। ਤਾਂ ਇਹ ਮੈਂ ਗੱਲ ਕਰ ਰਿਹਾ ਸੀ ਕਿ ਇਹ ਜੋ ਖਾਲਾ ਬਣਾ ਰੱਖਿਆ ਆ, ਖਾਲਾ ਇਹ ਇਹਨਾਂ ਦੀ ਜ਼ਮੀਨ ਦੇ ਵਿੱਚ ਨਹੀਂ ਬਣਿਆ ਹੋਇਆ। ਖਾਲਾ ਇਹਨਾਂ ਬਣਾ ਰੱਖਿਆ ਆ ਜੋ ਸਰਕਾਰੀ ਸੜਕ ਦੀ ਜੋ ਜਗ੍ਹਾ ਆ, ਉਹਦੇ ਵਿੱਚ ਇਹ ਬਣਾਇਆ ਹੋਇਆ ਆ। ਤਾਂ ਜਿਹਦੇ ਕਰਕੇ ਆਪਾਂ ਨੂੰ ਆਪਣੇ ਨਾਲ ਲੱਗਦੇ ਹੋਰ ਕਈ ਜੋ ਕਿਸਾਨ ਜ਼ਿਮੀਂਦਾਰ ਆ, ਉਹਨਾਂ ਨੂੰ ਬਹੁਤ ਜ਼ਿਆਦਾ ਔਖਾ ਹੋਣਾ ਪੈਂਦਾ ਆ। ਤੇ ਗੱਲ ਵੀ ਕਰੀ ਸੀ ਇਹਨਾਂ ਨੂੰ, ਤਾਂ ਕਹਿੰਦੇ ਆ ਕਿ ਤੁਹਾਡਾ ਟਰੈਕਟਰ ਇੱਥੋਂ ਜਦੋਂ ਤੁਸੀਂ ਵਾਹੀ ਕਰਦੇ ਹੋ ਤਾਂ ਵਧੀਆ ਲੰਘ ਜਾਂਦਾ ਆ ਤੇ ਰਸਤਾ ਇੰਨਾ ਬਹੁਤ ਆ। ਪਰ ਆਪਾਂ ਗੱਲ ਕਰੀ ਆ ਕਿ ਸਾਨੂੰ ਤਕਰੀਬਨ ਤੁਹਾਡੇ ਤਿੰਨ ਕਰਮਾਂ ਦੀ ਸੜਕ ਜੋ ਕਿ ਉਹਦੇ ਵਿੱਚੋਂ ਤੁਹਾਨੂੰ ਪਤਾ ਹੈ, ਜਦੋਂ ਮਿਣਾਂਗੇ ਆਪਾਂ ਤਾਂ ਪਤਾ ਤਾਂ ਉਦੋਂ ਹੀ ਲੱਗੂਗਾ ਵੀ ਤੁਸੀਂ ਕਿੰਨੀ ਆਪਦੀ ਜ਼ਮੀਨ ਦੇ ਵਿੱਚ ਵਾਹ ਕੀਤੀ ਹੋਈ ਆ। ਤਾਂ ਤੁਸੀਂ ਤਿੰਨ ਕਰਮਾਂ ਦੀ ਬਜਾਏ ਢਾਈ ਕਰਮਾਂ ਵੀ ਛੱਡ ਦਿਓ, ਤਾਂ ਅੱਧੀ ਕਰਮ ਦੀ ਤੁਸੀਂ ਆਪਦਾ, ਚਲੋ, ਸਹਿਮਤੀ ਨਾਲ ਜਿੱਦਾਂ ਵੀ ਤੁਸੀਂ ਚਲਾ ਸਕਦੇ ਹੋ, ਪਰ ਉਹ ਅੱਧੀ ਕਰਮ ਤੇ ਵੀ ਤੁਹਾਡਾ ਕੋਈ ਜੱਦੀ ਪੁਸ਼ਤੀ ਹੱਕ ਨਹੀਂ ਰਹਿ ਜਾਏਗਾ, ਕਿਉਂਕਿ ਸਰਕਾਰੀ ਆ ਤੇ ਸਰਕਾਰੀ ਤੇ ਕਿਸੇ ਦਾ ਵੀ ਕੋਈ ਨਿੱਜੀ ਹੱਕ ਨਹੀਂ ਹੁੰਦਾ, ਵਰਤਣ ਲਈ ਹੁੰਦੀ ਆ। ਉਹ ਜਿੱਦਾਂ ਹੁਣ ਇਹ ਸੜਕ ਆ ਤਾਂ ਆਉਣ ਜਾਣ ਲਈ ਆ, ਇਹਦੇ 'ਚ ਇਹ ਨਹੀਂ ਆ ਕਿ ਇਹ ਆਪਦੀ ਜ਼ਮੀਨ ਨੂੰ ਵਾਹ ਕੇ ਤੇ ਬਾਕੀ ਜ਼ਿਮੀਂਦਾਰਾਂ ਨੂੰ ਔਖਾ ਕਰਦੇ ਰਹਿਣ, ਕਿਉਂਕਿ ਇੰਨੀ ਕੁ ਸੜਕ ਆ ਤਾਂ ਦੋ ਕਰਮਾਂ ਵੀ ਸੜਕ ਨਹੀਂ ਹੈਗੀ, ਤੇ ਜਿਹਦੇ ਕਰਕੇ ਬਹੁਤ ਸਾਰੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਆ। ਤੇ ਆਪਾਂ ਹੁਣ ਦੁਬਾਰਾ ਜੋ ਆਪਣੇ ਪੱਠੇ ਵੱਢੇ ਪਏ ਆ, ਉਹ ਲੱਦ ਕੇ ਟਰਾਲੀ ਦੇ ਉੱਪਰ ਉੱਥੇ ਅਗਾਂਹ ਕਰ ਲਓ ਥੋੜ੍ਹੀ। ਇਹ ਪੱਠੇ ਥੱਲੇ ਨੂੰ ਲੱਗਣਗੇ, ਅਗਾਂਹ ਕਰ ਲਓ। ਤੇ ਪੱਠੇ ਪੁੱਠੇ ਲੱਦ ਕੇ ਤੇ ਘਰੇ ਲੈ ਕੇ ਚੱਲਦੇ ਆਂ, ਕਿਉਂਕਿ ਟਾਈਮ ਵੀ ਬਹੁਤ ਜ਼ਿਆਦਾ ਹੋ ਗਿਆ ਆ, ਹਨੇਰਾ ਪੈਣ ਨੂੰ ਆ ਗਿਆ ਆ। ਅੱਜ ਦੇ ਵਲੋਗ ਨੂੰ ਆਪਾਂ ਇੱਥੇ ਕਰਦੇ ਹਾਂ ਸਮਾਪਤ। ਤੇ ਵੀਡੀਓ ਕਿਵੇਂ ਲੱਗੀ, ਲਾਈਕ ਕਰਨਾ, ਸ਼ੇਅਰ ਕਰਨਾ ਤੇ ਕਮੈਂਟ ਕਰਕੇ ਲਾਜ਼ਮੀ ਦੱਸਣਾ। ਤੇ ਜਿਨ੍ਹਾਂ ਨੇ ਹਾਲੇ ਤੱਕ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਬੈਲ ਆਈਕਨ ਦੇ ਬਟਨ ਨੂੰ ਕਲਿੱਕ ਜ਼ਰੂਰ ਕਰਿਓ, ਤਾਂ ਜੋ ਹਰੇਕ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਵਿੱਚ। ਰੱਬ ਰਾਖਾ।